A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ। ਦਸਵੀਂ ਯਾਤਰਾ ਇਹ ਜੋ ਖਾਟੂ ਸ਼ਾਮ ਜੀ ਦੇ ਜਾ ਰਹੀ ਹੈ, ਜੋ ਸ਼ਾਮ ਪ੍ਰੇਮੀ ਮੰਡਲ ਹੈ, ਸੋ ਉਹਨਾਂ ਦੇ ਵੱਲੋਂ ਇਹ ਬੱਸ ਯਾਤਰਾ ਜਾ ਰਹੀ ਹੈ। ਸੋ ਦਸਵੀਂ ਬੱਸ ਯਾਤਰਾ ਹੈ ਇਹ, ਜਿਸ ਦਾ ਪੂਰਾ ਅਰੇਂਜਮੈਂਟ ਵਿੱਕੀ ਕਥੂਰੀਆ ਜੀ ਵੱਲੋਂ ਕੀਤਾ ਜਾਂਦਾ ਹੈ। ਸੋ ਕਹਿੰਦੇ ਸੰਗਤ ਲਿਜਾਣੀ ਬਹੁਤ ਔਖੀ ਹੁੰਦੀ ਹੈ, ਪਰ ਕਿਸੇ ਨੂੰ ਗੁਰੂ ਦੇ ਨਾਲ ਜੋੜਨਾ, ਧਰਮ ਦੇ ਨਾਲ ਜੋੜਨਾ ਬਹੁਤ ਵੱਡੀ ਗੱਲ ਹੈ। ਸੋ ਇਹ ਬੱਸ ਯਾਤਰਾ ਜਾ ਰਹੀ ਹੈ। ਤੁਹਾਨੂੰ ਇਸ ਬੱਸ ਯਾਤਰਾ ਤੁਰਨ ਦੀਆਂ ਆਪਾਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਜੋ ਯਾਤਰੀ ਇੱਥੇ ਬਿਲਕੁਲ ਤਿਆਰ ਖੜ੍ਹੇ ਨੇ, ਬੱਸ ਵੀ ਬਿਲਕੁਲ ਤਿਆਰ ਹੈ, ਆਪਾਂ ਗੱਲਬਾਤ ਵੀ ਕਰਦੇ ਹਾਂ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਜਾਣਕਾਰੀ।
हारे के सहारे की जय, तीन बाण धारी की।
ਇੱਧਰ ਵੀ।
के सहारे की जय।
ਹਾਂਜੀ ਮੀਨੂ ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਜੀ, ਸੋ ਖਾਟੂ ਸ਼ਾਮ ਅੱਜ ਯਾਤਰਾ ਜਾ ਰਹੀ ਹੈ, ਸੋ ਤੁਸੀਂ ਵੀ ਬਿਲਕੁਲ ਰੈਡੀ ਹੋ ਚੁੱਕੇ ਹੋ ਜਾਣ ਦੇ ਲਈ, ਬੱਸ ਦੇ ਵਿੱਚ ਬੈਠਣ ਲਈ।
ਹਾਂਜੀ ਹਾਂਜੀ ਬਿਲਕੁਲ ਜੀ। ਪਹਿਲਾਂ ਤਾਂ ਖਾਟੂ ਸ਼ਾਮ ਦਾ ਬਹੁਤ ਧੰਨਵਾਦ ਜੋ ਸਾਨੂੰ ਹਰ ਸ ਜਿਹੜੇ ਹਰ ਮਹੀਨੇ ਕਥੂਰੀਆ ਸਾਹਿਬ ਜਿਹੜੀ ਆਪਣੀ ਬੱਸ ਲੈ ਕੇ ਜਾਂਦੇ ਹੈ, ਵੀ ਸਾਨੂੰ ਜਾਣ ਦਾ ਮੌਕਾ ਮਿਲਦਾ ਅਤੇ ਬਹੁਤ ਵਧੀਆ ਪ੍ਰਬੰਧ ਨੇ ਇਹਨਾਂ ਦੇ, ਹਰ ਚੀਜ਼ ਚੀਜ਼ ਦੀ ਸੁਵਿਧਾ ਇਹਨਾਂ ਕੋਲ ਹੈਗੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੈ ਬੱਸ ਦੇ ਵਿੱਚ। ਅਤੇ ਹੁਣ ਤੁਸੀਂ ਬੱਸ ਵੀ ਦੇਖ ਸਕਦੇ ਹੋ, ਬਿਲਕੁਲ ਬ੍ਰੈਂਡ ਨਿਊ ਨਵੀਂ ਬੱਸ ਆਈ ਇਸ ਵਾਰ ਜਿਹੜੀ ਆਈ ਹੈ, ਫੁੱਲ ਏ ਸੀ ਹੈ ਅਤੇ ਉੱਥੇ ਰਹਿਣ ਸਹਿਣ ਦਾ ਵੀ ਪੂਰਾ ਇੰਤਜ਼ਾਮ ਫੁੱਲ ਹੁੰਦਾ, ਏ ਸੀ ਕਮਰੇ ਨੇ ਅਤੇ ਫੁੱਲ ਇੰਤਜ਼ਾਮ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ ਕਿਸੇ ਚੀਜ਼ ਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਤੁਹਾਡਾ ਕੀ ਕਹਿਣਾ?
ਰਾਧੇ ਰਾਧੇ।
ਗਰਮੀ ਵੀ ਬਹੁਤ ਹੈ।
ਬਹੁਤ ਗਰਮੀ ਹੈ ਜੀ, ਬਹੁਤ ਗਰਮੀ ਹੈ।
ਹਾਂਜੀ, ਇੱਕ ਜੀ ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ ਬੀਬੀ ਆਪਣਾ?
ਮੇਰਾ ਸਰੋਜ ਵਾਲੀਆ।
ਜੀ, ਅੱਜ ਖਾਟੂ ਸ਼ਾਮ ਚੱਲੇ ਹੋ, ਪਹਿਲਾਂ ਤੁਸੀਂ ਖਾਟੂ ਸ਼ਾਮ ਗਏ ਆ?
ਨਹੀਂ, ਫਸਟ ਟਾਈਮ ਜਾ ਰਹੇ ਹਾਂ।
ਫਸਟ ਟਾਈਮ ਜਾ ਰਹੇ ਆ।
ਹਾਂਜੀ।
ਸੋ ਅੱਜ ਸੰਗ ਦੇ ਨਾਲ ਜਾ ਰਹੇ ਹੋ, ਸੰਗਤ ਦੇ ਨਾਲ ਜਾ ਰਹੇ ਹੋ, ਕਿੰਨਾ ਕੁ ਵਧੀਆ ਲੱਗੂ?
ਬਹੁਤ ਜੋ ਸੰਗਤ ਨਾਲ ਆਉਂਦਾ ਹੈ ਨਾ, ਇੰਨਾ ਕਿਸੇ ਨਾਲ ਆਪਣੀ ਫੈਮਿਲੀ ਨਾਲ ਵੀ ਮਜ਼ਾ ਨਹੀਂ ਆਉਂਦਾ।
ਹਾਂਜੀ,
ਜੋ ਸੰਗਤ ਹੈ, ਕਹਿੰਦੇ ਇਹ ਪਰਮਾਤਮਾ ਦਾ ਰੂਪ ਹੁੰਦੀ ਹੈ।
ਬਿਲਕੁਲ ਜੀ।
ਪਤਾ ਨਹੀਂ ਕਿਹਦੇ ਚਰਨਾਂ ਦੇ ਨਾਲ ਸਾਡੀ ਧੂੜ ਲੱਗ ਗਈ, ਕਿਹਦੇ ਸਾਡੇ ਬਖਸ਼ਿਸ਼ ਹੋਈ।
ਹਾਂਜੀ ਹਾਂਜੀ ਹਾਂ,
ਇਹ ਸਾਨੂੰ ਮੌਕਾ ਬਹੁਤ ਘੱਟ ਮਿਲਦਾ।
ਬਿਲਕੁਲ ਜੀ,
ਜੇ ਅਸੀਂ ਕਹੀਏ ਅਸੀਂ ਓਵਰ ਹੋ ਗਏ ਹਾਂ ਵੀ ਨਾ ਜਾਈਏ, ਪਰ ਨਹੀਂ, ਪਰਮਾਤਮਾ ਨੇ ਆਪੇ ਖਿੱਚ ਕੇ ਲੈ ਜਾਂਦਾ।
ਆਪੇ ਖਿੱਚ ਕੇ ਲੈ।
ਹਾਂਜੀ।
ਸੋ ਸੰਗਤ ਨੂੰ ਇਕੱਠਾ ਕਰਨਾ ਵੀ ਬੜਾ ਔਖਾ,
ਨਹੀਂ, ਸੰਗਤ ਨੂੰ ਇੱਕ ਵਾਰੀ ਆਵਾਜ਼ ਦਿਓ, ਸੰਗਤ ਆਪੇ ਪਿੱਛੇ ਪਿੱਛੇ। ਸਾਡਾ ਮਨ ਸਾਫ਼ ਹੈ ਤਾਂ ਸੰਗਤ ਆਪੇ ਆ ਜਾਂਦੀ ਹੈ। ਜੇ ਸਾਡੇ ਮਨ 'ਚ ਮੈਲ ਹੈ, ਪਾਠ ਕਰਨ ਦਾ ਕੋਈ ਫਾਇਦਾ ਨਹੀਂ।
ਆਪੇ ਆ ਜਾਂਦੀ ਹੈ ਜੀ। ਬਿਲਕੁਲ ਜੀ।
ਹਾਂਜੀ, thank.
ਤੁਸੀਂ ਕੀ ਕਹੋਗੇ ਜੀ?
ਹਾਂਜੀ, ਮੈਂ ਵੀ ਪਹਿਲੀ ਵਾਰ ਹੀ ਚੱਲੀ ਹਾਂ।
ਪਹਿਲੀ ਵਾਰ ਚੱਲੇ ਆ?
ਹਾਂਜੀ, ਉਹਨਾਂ ਦਾ ਬੁਲਾਵਾ ਆਇਆ ਤਾਂ ਚੱਲੇ ਆ।
ਅੱਛਾ, ਹਾਂਜੀ। ਇਸ ਤੋਂ ਇਲਾਵਾ ਖਾਟੂ ਸ਼ਾਮ ਤੋਂ ਇਲਾਵਾ ਯਾਤਰਾਵਾਂ ਕੀਤੀਆਂ ਤੁਸੀਂ ਕਦੇ ਦੇਵੀ ਦੇ ਕਿਤੇ?
ਹੋਰ ਤਾਂ ਕੀਤੀਆਂ, ਬਿੰਦਰਾਵਨ ਗਏ ਆ, ਹਰਿਦੁਆਰ ਜਾਂਦੇ ਰਹਿੰਦੇ ਆ।
ਅੱਛਾ ਜੀ, ਓਕੇ, ਠੀਕ ਹੈ ਜੀ।
ਹਾਂਜੀ, ਹੁਣ ਬਸ ਖਾਟੂ ਸ਼ਾਮ ਚੱਲੇ ਆ, ਬੜੀ ਖੁਸ਼ੀ ਹੋ ਰਹੀ ਆ।
ਸੋ ਬਹੁਤ ਵਧੀਆ ਜੀ, ਤੁਹਾਡੀ ਇਹ ਯਾਤਰਾ ਸਫਲ ਰਹੇ।
ਹਾਂ ਨਾ, ਅਸੀਂ ਮਨੀ ਕਰਨੇ ਹੋਏ ਹਜ਼ੂਰ ਸਾਹਿਬ ਆਪਣੇ ਸਾਰੇ, ਮਤਲਬ ਸੰਗਤਾਂ ਜੋ ਵੀ ਹੈ ਸੰਗਤ, ਇਹ ਨਹੀਂ ਵੀ ਅਸੀਂ ਗੁਰਦੁਆਰੇ ਹੀ ਜਾਣਾ ਜਾਂ ਮੰਦਰ ਜਾਣਾ, ਜੋ ਸਾਰਾ ਪਰਮਾਤਮਾ ਦਾ ਇੱਕ ਰੂਪ ਹੈ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਮਾਂ ਬਾਪ ਦਾ ਇੱਕ, ਮਾਂ ਬਾਪ ਇੱਕ ਹੁੰਦੇ ਆ, ਬੱਚੇ ਚਾਰ ਹੁੰਦੇ ਆ, ਪਰ ਹੈ ਤਾਂ ਇੱਕ ਪਰਮਾਤਮਾ ਤਾਂ ਇੱਕੋ ਹੀ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਇੱਕ ਪਰਮਾਤਮਾ ਇੱਕੋ ਹੀ ਹੈ ਜੀ,
ਆਪਾਂ ਦੇਖਣ 'ਚ ਹੈ ਵੀ ਇਹ ਗੁਰਦੁਆਰਾ ਜਾਂ ਮੰਦਰ ਹੈ ਜਾਂ ਮਸਜਿਦ ਹੈ।
ਉਹ ਆਪਣਾ ਨਜ਼ਰੀਆ ਜੀ। ਹਾਂਜੀ ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਹਾਂਜੀ, ਕੀ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਸ਼ਾਮ ਜੀ। ਆਮ
ਹਾਂਜੀ, ਤੁਸੀਂ ਪਹਿਲੀ ਵਾਰ ਚੱਲੇ?
ਨਹੀਂ, ਮੈਂ ਚੌਥੀ ਵਾਰ ਚੱਲੀ ਹਾਂ ਜੀ।
ਹੈ, ਚੌਥੀ ਵਾਰ ਚੱਲੇ ਹੋ। ਪਹਿਲਾਂ ਤੁਸੀਂ ਪਰਿਵਾਰ ਨਾਲ ਗਏ ਆ? ਪਹਿਲਾਂ ਪਰਿਵਾਰ ਨਾਲ, ਤੇ ਹੁਣ ਸੰਗਤ ਨਾਲ ਜਾ ਰਹੇ ਹੋ, ਜ਼ਿਆਦਾ ਵਧੀਆ ਲੱਗੂਗਾ।
ਪਰਿਵਾਰ ਨਾਲ ਜਾਂਦੇ, ਹਾਂਜੀ। ਸੰਗਤ ਨਾਲ ਚੱਲਣੇ ਜ਼ਿਆਦਾ ਵਧੀਆ ਲੱਗੂਗਾ ਜੀ। ਆਪਣੇ ਪਰਿਵਾਰ ਨਾਲ ਬੰਦਾ ਗਾ ਨਹੀਂ ਪਾਉਂਦਾ ਹੈਗਾ, ਆਪਣੇ ਸੰਗਤ ਨਾਲ ਆਪਾਂ ਗਾ ਜਾਵਾਂਗੇ, ਇੰਜੋਏ ਕਰਦੇ ਜਾਵਾਂਗੇ, ਬਾਬਾ ਜੀ ਦਾ ਨਾਮ ਲੈਂਦੇ ਜਾਵਾਂਗੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਜਿਹੜੀ ਇਹ ਸੰਗਤ ਜਾਂਦੀ ਹੈ, ਇਹ ਕੀਰਤਨ ਖੁਦ ਕਰਦੇ ਜਾਂਦੇ ਨੇ ਬੱਸ ਦੇ ਵਿੱਚ ਵੀ।
ਹਾਂਜੀ, ਕੀਰਤਨ ਕਰਦੇ ਜਾਵਾਂਗੇ ਜੀ, ਬਾਬਾ ਜੀ ਦਾ ਨਾਮ ਲੈਂਦੇ ਜਾਵਾਂਗੇ।
ਹਾਂਜੀ ਹਾਂ,
ਸ਼ਾਮ ਬਾਬਾ ਸਬਕੀ ਮਨੋਕਾਮਨਾ ਪੂਰੀ ਕਰੇ ਜੀ, सबके हारे का सहारा।
ਬਿਲ ਜੀ।
बोल हारे के सहारे की जय, खाटू नरेश की जय।
ਚਲੋ ਜੀ।
ਮੈਂ ਸੁਨੀਤਾ ਵਰਮਾ ਜੀ।
ਜੀ, ਸੋ ਵਰਮਾ ਜੀ, ਤੁਸੀਂ ਕਈ ਵਾਰ ਮਤਲਬ ਕਿ ਸ਼ਾਇਦ ਖਾਟੂ ਸ਼ਾਮ ਦੀ ਯਾਤਰਾ ਤੇ ਜਾ ਚੁੱਕੇ ਹੋ?
ਨਹੀਂ ਜੀ, ਮੈਂ ਇੱਕ ਵਾਰੀ ਪਹਿਲਾਂ ਗਈ ਹਾਂ ਜੀ।
ਹਾਂਜੀ, ਇੱਕ ਵਾਰੀ ਗਏ ਆ।
ਇਹ ਸੰਗਤ ਦੇ ਨਾਲ ਅੱਜ ਮੈਂ ਦੂਜੀ ਜਾ ਰਹੀ, ਪਹਿਲੀ ਵਾਰ ਪਹਿਲੀ ਵਾਰੀ ਜਾ ਰਹੀ ਹਾਂ ਬੱਸ ਦੇ ਵਿੱਚ।
ਅੱਛਾ ਜੀ, ਪਹਿਲਾਂ ਆਪਣੇ ਫੈਮਿਲੀ ਨਾਲ ਗਏ ਸੀਗੇ?
ਹਾਂ, ਫੈਮਿਲੀ ਨਾਲ ਗਏ ਸੀ ਇੱਕ ਵਾਰੀ, ਉਸ ਤੋਂ ਬਾਅਦ ਅੱਜ ਬੱਸ ਵਿੱਚ ਮੇਰਾ ਬੇਟਾ ਤੇ ਮੇਰੀ ਡਾਟਰ ਇਨ ਲਾ ਜਾ ਰਹੇ ਨਾਲ।
ਹਾਂਜੀ ਹਾਂਜੀ ਜੀ।
ਹਾਂਜੀ।
ਸੋ ਫਿਰ ਕਿਵੇਂ ਲੱਗੂਗਾ ਜਿਹੜਾ ਅੱਜ ਸੰਗਤ ਦੇ ਨਾਲ ਜਾਣਾ, ਕਿਉਂਕਿ ਕੀਰਤਨ ਵੀ ਤੁਸੀਂ ਬਹੁਤ ਵਧੀਆ ਕਰਦੇ ਹੋ।
ਸੰਗਤ ਦੇ ਨਾਲ ਜਾਣ ਦਾ ਆਪਣਾ ਹੀ ਮਜ਼ਾ ਹੁੰਦਾ ਜੀ।
ਹਾਂਜੀ
ਸਾਰੇ ਰਲ ਮਿਲ ਕੇ ਅਸੀਂ ਕੀਰਤਨ ਕਰਦੇ ਹਾਂ ਬੱਸ ਦੇ ਵਿੱਚ, ਸਾਰੇ ਆਪਣੇ ਜਾਣ ਪਹਿਚਾਣ ਦੇ ਹੁੰਦੇ ਆ ਸ਼ਹਿਰ ਦੇ ਜੀ, ਤੇ ਬੜੀਆ ਮਜ਼ੇ ਦੇ ਨਾਲ ਜਾਈਦਾ।
ਹਾਂਜੀ,
ਹਾਂ, ਦੇਖੋ ਪਹਿਲੀ ਵਾਰੀ ਦਾ ਸਫ਼ਰ ਹੈ, ਅੱਛਾ ਹੀ ਹੋਵੇ।
ਵਾਹ ਜੀ।
ਪ੍ਰਮਾਤਮਾ ਖਾਟੂ ਸ਼ਾਮ ਜੀ ਸਾਡਾ ਸਫ਼ਰ ਬਹੁਤ ਅੱਛਾ ਬਣਾਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ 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 ਹਾਂਜੀ, ਸਫ਼ਰ, ਹਾਂਜੀ, ਸਫ਼ਰ ਸਾਡਾ ਸਫ਼ਰ ਰਹੇ।
ਹਾਂਜੀ ਹਾਂ, ਸੋ ਦੁਆਵਾਂ ਸਾਡੀਆਂ ਵੀ ਇਹ ਸਫ਼ਰ ਸਫਲ ਰਹੇ ਤੁਹਾਡਾ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਹਾਂਜੀ, ਸੋ ਖਾਟੂ ਸ਼ਾਮ ਦੀ ਯਾਤਰਾ ਫਿਰ ਜਾ ਰਹੀ ਹੈ, ਬਿਲਕੁਲ ਬੱਸ ਵੀ ਤਿਆਰ ਖੜੀ ਹੈ, ਕਿਵੇਂ ਲੱਗ ਰਿਹਾ?
ਬਹੁਤ ਅੱਛਾ ਫੀਲਿੰਗ ਆ ਰਹੀ ਜੀ, ਵੈਰੀ ਗੁੱਡ, ਬਹੁਤ ਅੱਛਾ।
ਹਾਂ ਹਾਂ, ਕਿਆ ਬਾਤ ਹੈ। ਸੋ ਪਹਿਲਾਂ ਵੀ ਰਾਜੂ ਜੀ ਗਏ ਤੁਸੀਂ ਰਾਜਕੁਮਾਰ?
ਨਹੀਂ ਜੀ, ਫਸਟ ਟਾਈਮ ਜਾ ਰਹੇ ਜੀ, ਫਸਟ ਟਾਈਮ।
ਫਸਟ ਟਾਈਮ ਜਾ ਰਹੇ ਆ। ਅੱਛਾ ਜੀ, ਪਹਿਲਾਂ ਹੋਰ ਕਿਤੇ ਗਏ ਹੋਣੇ ਆ?
ਹਾਂਜੀ, वो गए तो बहुत जगह हैं, अभी बस जे एंड के साइड ज़्यादा गए हैं।
ਹਾਂਜੀ। ਅੱਛਾ ਜੀ, ਠੀਕ ਹੈ
हाँ जी हाँ जी, ਰਾਜਸਥਾਨ, ਬੰਬੇ, ਬੰਗਲੌਰ ਤੱਕ ਗਏ ਵੇ ਹੈ, ਪਰ ਅੱਜ ਫਸਟ ਟਾਈਮ।
ਜੀ।
ਮਤਲਬ ਇਹ ਸ਼ੌਂਕ ਹੈ ਘਰਦਿਆਂ ਦਾ ਬਹੁਤ ਚਿਰ ਤੋਂ।
ਜੀ,
ਇੱਕ ਵਾਰ ਤਾਂ ਟਿਕਟਾਂ ਮਿਲੀਆਂ ਹੀ ਨਹੀਂ, ਬਾਅਦ 'ਚ ਕਿਸੇ ਦੀਆਂ ਕੈਂਸਲ ਹੋਈਆਂ ਤਾਂ ਸਾਨੂੰ ਮਿਲੀਆਂ।
ਅੱਛਾ,
ਅੱਛਾ, ਹੁਣ ਤਾਂ ਉਸ ਕਰਕੇ ਹੁਣ ਜਾ ਰਹੇ ਹਾਂ ਅਸੀਂ।
ਵਾਹ ਜੀ ਵਾਹ, ਵਾਹ ਜੀ ਵਾਹ। ਕੀ ਨਾਮ ਹੈ ਜੀ ਤੁਹਾਡਾ?
ਰਮਾ ਸ਼ਰਮਾ।
ਜੀ। ਸੋ ਸ਼ਰਮਾ ਜੀ, ਤੁਸੀਂ ਪਹਿਲੀ ਵਾਰ ਚੱਲੇ ਹੋ?
ਹਾਂਜੀ, ਬਿਲਕੁਲ ਫਸਟ ਟਾਈਮ ਜਾ ਰਹੇ ਹਾਂ।
ਅੱਛਾ ਜੀ, ਪਹਿਲਾਂ ਕਿੱਥੇ ਕਿੱਥੇ ਗਏ?
ਹੂੰ ਪਹਿਲਾਂ ਉਹ ਪੂਰੇ ਇੰਡੀਆ ਘੁੰਮੇ ਕਿਉਂਕਿ ਫੌਜ ਵਿੱਚ ਸੀਗੇ ਫਾਦਰ ਸਾਹਿਬ, ਅ, ਪਰ ਤੀਰਥ ਵਗੈਰਾ ਥੋੜਾ ਘੱਟ ਹੀ ਗਏ ਆ, ਬੱਚੇ ਹੁੰਦੇ ਸੀਗੇ।
ਓਕੇ ਜੀ, ਤੀਰਥ ਘੱਟ ਕਰੇ ਆ। ਹਾਂਜੀ ਹਾਂਜੀ ਹਾਂਜੀ,
ਅ, ਹੁਣ ਆਪਣੇ ਆਪ ਨੂੰ ਲੱਕੀ ਫੀਲ ਕਰ ਰਹੇ ਹੈ ਕਿ ਜਾ ਰਹੇ ਹਾਂ ਔਰ ਉਹ ਵੀ ਸੰਗਤ ਨਾਲ ਜਾ ਰਹੇ, ਕਹਿੰਦੇ ਕਾਫੀ ਮਜ਼ਾ ਆਉਂਦਾ ਹੈ, ਤਾਂ ਹੀ ਫਿਰ ਮਜ਼ਾ ਆ ਰਿਹਾ।
ਜਾ ਰਹੇ ਆ। ਹਾਂਜੀ ਹਾਂਜੀ ਹਾਂਜੀ। ਸੋ ਖਾਟੂ ਖਾਟੂ ਸ਼ਾਮ ਜੀ ਬਾਰੇ ਸੁਣਿਆ ਤਾਂ ਬਹੁਤ ਹੋਣਾ ਤੁਸੀਂ,
ਸੁਣਿਆ ਬਹੁਤ ਹੈ ਪਰ ਅੱਜ ਤੱਕ ਜਾਣੇ ਦਾ ਮੌਕਾ ਨਹੀਂ ਸੀਗਾ, ਹੁਣ ਲੱਕੀ ਹੋਏ ਹੈ ਜੇ ਜਾ ਰਿਹਾ।
ਜਾਣੇ ਦਾ ਮੌਕਾ ਹੁਣ ਬੁਲਾਵਾ ਆ ਗਿਆ।
ਹਾਂਜੀ ਹਾਂਜੀ
ਹਾਂਜੀ ਹਾਂ, ਸੋ ਹੁਣ ਬੁਲਾਵਾ ਆ ਗਿਆ, ਬਹੁਤ ਵਧੀਆ ਗੱਲ ਹੈ। ਸੋ ਤੁਹਾਡੀ ਯਾਤਰਾ ਸਫਲ ਰਹੀ ਜੀ।
ਹਾਂਜੀ, thank you ਜੀ, thank you.
ਚੱਲੇ ਆ?
ਫਸਟ ਟਾਈਮ ਜਾ ਰਹੀ।
ਫਸਟ ਟਾਈਮ ਚੱਲੇ ਆ, ਪਹਿਲਾਂ ਕਿਤੇ ਵੀ ਨਹੀਂ ਗਏ ਹੈਗੇ?
ਨਹੀਂ ਗਏ ਆ ਵੈਸੇ ਜ਼ਿਆਦਾ ਅਸੀਂ ਜੰਮੂ ਕਸ਼ਮੀਰ ਜ਼ਿਆਦਾ ਉੱਧਰ ਜਾਂਦੇ ਸੀਗੇ, ਵੈਸ਼ਨੋ ਦੇਵੀ।
ਅੱਛਾ ਜੀ,
ਇੱਧਰ ਇਸ ਸਾਈਡ ਪਹਿਲੀ ਵਾਰ ਜਾ ਰਹੇ।
ਇਸ ਸਾਈਡ ਪਹਿਲੀ ਵਾਰ ਜਾ। ਸੋ ਖਾਟੂ ਸ਼ਾਮ ਜੀ ਦੀ ਕਿਰਪਾ ਰਹੇ ਤੁਹਾਡੇ ਤੇ।
ਹਾਂਜੀ ਹਾਂਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ, ਰਾਧੇ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਜੀ ਭੂਸ਼ਣ ਕੁਮਾਰ ਹੈ।
ਜੀ ਭੂਸ਼ਣ ਕੁਮਾਰ ਜੀ, ਤੁਸੀਂ ਖਾਟੂ ਸ਼ਾਮ ਦੀ ਯਾਤਰਾ ਤੇ ਪਹਿਲਾਂ ਵੀ ਗਏ ਆ ਕਦੇ?
ਹਾਂਜੀ, ਮੈਂ ਪਹਿਲਾਂ ਵੀ ਗਿਆ, ਪਰਿਵਾਰ ਗਿਲ ਗਿਆ।
ਪਰਿਵਾਰ ਗਿਲ ਗਏ ਆ?
ਹਾਂਜੀ, ਹੁਣ ਸੰਗਤ ਗਿਲ ਜਾਣ ਦਾ ਮੌਕਾ ਮਿਲਿਆ ਜੀ।
ਹਾਂਜੀ ਹਾਂ। ਸੋ ਹੁਣ ਤਾਂ ਨੱਚਦੇ ਟੱਪਦੇ ਕੀਰਤਨ ਕਰਦੇ ਜਾਓਗੇ ਫਿਰ, ਹੈ ਜੀ?
ਹੁਣ ਜ਼ਰੂਰ ਜੀ। ਹਾਂਜੀ ਹਾਂਜੀ, ਕੀਰਤਨ ਕਰਦੇ ਜਾਊਂਗੇ ਜੀ ਐਨ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹਾਂ, ਸੋ ਵਧੀਆ ਲੱਗੂਗਾ ਜੀ। ਫੀਲਿੰਗ ਕਿੰਨੀ ਕੁ ਆ ਰਹੀ ਹੈ?
ਫੀਲਿੰਗ ਤਾਂ ਬਹੁਤ ਆ ਰਹੀ ਹੈ, ਐਕਸਾਈਟਿੰਗ ਹੈ ਕਿ ਬਾਈ ਬੈਠੀਏ ਜਾਈਏ।
ਐਕਸਾਈਟਿੰਗ ਹੈ ਵੀ ਛੇਤੀ ਛੇਤੀ ਜਾਈਏ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਤੁਹਾਡਾ ਕੀ ਨਾਂ ਹੈ ਜੀ?
ਸੁਨੀਤਾ ਰਾਣੀ। ਸੁਨੀ ਹਾਂਜੀ।
ਹਾਂਜੀ, ਤੁਸੀਂ ਗਏ ਪਹਿਲਾਂ?
ਹਾਂਜੀ, ਪਹਿਲਾਂ ਗਏ ਆ, ਹੁਣ ਪਹਿਲੀ ਵਾਰ ਬੱਸ ਵਿੱਚ ਚੱਲੇ ਸੰਗਤ ਨਾਲ।
ਹਾਂਜੀ
ਬਹੁਤ ਐਕਸਾਈਟਿੰਗ ਹੋ ਰਹੀ ਹੈ ਕਿ ਵੀ खूब कीर्तन करते हुए जाऊंगे, खूब मजा कर खूब मजे करते हुए।
ਜਾਉਂਗੇ। ਹਾਂਜੀ ਹਾਂਜੀ ਹਾਂ।
हाँ जी हाँ।
ਸੋ ਜਿਸ ਤਰ੍ਹਾਂ ਗਰਮੀ ਵੀ ਹੈਗੀ ਹੈ, ਫਿਰ ਗਰਮੀ ਦਾ ਬੱਸ ਤਾਂ ਏਸੀ ਹੈ।
गर्मी ਚੱਲੀ ਹੋ ਜਾਏਗੀ, ਬਸ ਏਸੀ ਹੈ ਔਰ ਕਿਆ, ਗਰਮੀ ਕੁਛ ਨਹੀਂ ਦਿਖਦੀ ਫਿਰ।
ਅੱਛਾ ਜੀ, ਹਾਂਜੀ, ਬਿਲਕੁਲ ਜੀ ਬਿਲਕੁਲ।
ਜੇ ਸ਼ਾਮ ਬਾਬਾ ਦੇ ਜਾਣਾ ਫਿਰ ਗਰਮੀ ਕੁਛ ਨਹੀਂ ਮਾਇਨੇ ਰੱਖਦੀ, ਆਪਣੇ ਆਪ ਸਭ ਗਰਮੀ ਦੂਰ ਹੋ ਜਾਂਦੀ ਹੈ।
ਹਾਂਜੀ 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 ਜੀ।
ਹਾਂ, ਜੈ ਸ਼੍ਰੀ ਸ਼ਾਮ, ਜੈ।
ਜੈ ਸ਼੍ਰੀ ਬੇਟਾ ਬੋਲੋ ਰਾਧੇ ਰਾਧੇ।
ਅਰਮਾਨ ਸੂਦ। ਰਾਧੇ ਰਾਧੇ।
ਕਿੱਧਰ ਜਾ ਰਹੇ ਅੱਜ?
ਖਾਟੂ ਸ਼ਾਮ।
ਖਾਟੂ ਸ਼ਾਮ।
ਖਾਟੂ ਸ਼ਾਮ। ਪਹਿਲਾਂ ਵੀ ਗਏ ਹੈ? ਕਿੰਨੀ ਵਾਰੀ?
ਛੇ।
ਛੇ ਵਾਰੀ। ਵਧੀਆ ਰਿਹਾ ਸੀ। ਅੱਜ ਕਿਵੇਂ ਫੀਲ ਹੋ ਰਿਹਾ ਫਿਰ?
ਵਧੀਆ।
ਵਧੀਆ। ਅੱਜ ਆਈਸਕ੍ਰੀਮ ਦਾ ਲੰਗਰ ਵੀ ਲੱਗਿਆ ਹੋਇਆ,
Thank.
ਇਹ ਤਾਂ ਮਜ਼ਾ ਆ ਰਿਹਾ ਪੂਰਾ।
ਮਜ਼ਾ ਆ ਰਿਹਾ ਨਾ? ਓਕੇ, ਬੋਲੋ ਰਾਧੇ ਰਾਧੇ,
ਰਾਧੇ ਰਾਧੇ।
ਜੈ ਸ਼੍ਰੀ ਸ਼ਾਮ ਬੋਲੋ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ। ਸਾਰੇ ਕੇ ਸਾਰੇ ਕੀ ਜੈ।
ਜੈ ਸ਼੍ਰੀ ਸ਼ਾਮ। ਜੈ।
ਸੋ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਸਾਹਿਲ ਸੂਦ ਜੀ।
ਜੀ ਸੂਦ ਸਾਹਿਬ, ਕੀ ਕਹੋਗੇ, ਅੱਜ ਤੁਸੀਂ ਖਾਟੂ ਸ਼ਾਮ ਦੇ ਯਾਤਰਾ ਤੇ ਜਾ ਰਹੇ ਹੋ?
ਹਾਂਜੀ, ਇਹਦੇ ਬਾਰੇ ਤਾਂ ਐ ਜੀ, ਦੇਖੋ ਇਹ ਬਾਬਾ ਦੀ ਕਿਰਪਾ ਹੁੰਦੀ ਹੈ।
ਹਾਂਜੀ ਹਾਂਜੀ,
ਇਹ ਕੋਈ ਐ ਨਹੀਂ ਹੈਗਾ ਵੀ ਆਪਾਂ ਆਪ ਸੋਚੀਏ ਜਾਈਏ, ਇਹ ਤਾਂ ਬਾਬਾ ਦਾ ਬੁਲਾਵਾ ਆਉਂਦਾ, ਉਹ ਬੁਲਾ ਲੈਂਦੇ ਆ ਜੀ।
ਬਿਲਕੁਲ ਜੀ। ਹਾਂਜੀ ਹਾਂਜੀ
ਜਦ ਵੀ ਬੁਲਾਉਂਦੇ ਆ ਅਸੀਂ ਤਤਪਰ ਤਿਆਰ ਰਹਿੰਦੇ ਵੀ ਉਹਨਾਂ ਦੇ ਦਰਸ਼ਨ ਕਰਕੇ ਆਈਏ।
ਜੀ।
ਉਹ ਤੋਂ ਬਾਅਦ ਫਿਰ ਦੁਬਾਰਾ ਆ ਕੇ ਜੋ ਉਹਨਾਂ ਦੀ ਕਿਰਪਾ ਹੁੰਦੀ ਉਹਦਾ ਕੋਈ ਮੁੱਲ ਨਹੀਂ ਹੈਗਾ ਜੀ।
ਹਾਂਜੀ ਹਾਂਜੀ। ਸੰਗਤ ਦੇ ਨਾਲ ਕਿੰਨੀ ਕੁ ਵਾਰ ਗਏ ਆ?
ਸੰਗਤ ਦੇ ਨਾਲ ਗਏ ਆ, ਫਾਦਰ ਸਾਹਿਬ ਗਏ ਨੇ ਮੇਰੇ ਦੋ ਤਿੰਨ ਵਾਰ, ਤਿੰਨ ਚਾਰ ਵਾਰ ਇਹ ਜਾਇਆ ਤੇ ਮੈਂ ਖੁਦ ਸੱਤ ਅੱਠ ਵਾਰ ਮੈਂ ਜਾਇਆ ਉੱਥੇ।
ਜੀ। ਹਾਂਜੀ, ਵਾਹ ਜੀ ਵਾਹ। ਕਿਵੇਂ ਲੱਗਿਆ ਫਿਰ ਸੰਗਤ ਨਾਲ ਜਾਣ ਦਾ?
ਬਸ ਉੱਥੇ ਜਾ ਕੇ ਤਾਂ ਸਵਰਗ ਦੇ ਦਰਸ਼ਨ ਹੁੰਦੇ ਆ ਜੀ।
ਸਵਰਗ ਦੇ ਦਰਸ਼ਨ ਜੀ।
ਬਿਲਕੁਲ ਜੀ, ਬਿਲਕੁਲ।
ਬੰਦਾ ਸਾਰਾ ਕੁਝ ਭੁੱਲ ਜਾਂਦਾ ਉੱਥੇ ਜਾ ਕੇ।
ਸਭ ਕੁਝ ਭੁੱਲ ਜਾਂਦਾ ਜੀ।
ਘਰ ਤੋਂ ਸੋਚ ਕੇ ਜਾਂਦਾ ਵੀ ਮੈਂ ਆਹ ਮੰਗੂੰਗਾ, ਜਦੋਂ ਉਹਦਾ ਦਰਬਾਰ 'ਚ ਜਾਂਦਾ ਤਾਂ ਭੁੱਲੇ ਜਾਂਦਾ ਵੀ ਕਿਆ ਕਰਨ ਆਇਆ ਮੈਂ ਉਰੇ।
ਆਹ ਮੰਗੂਗਾ ਵੀ ਮੰਗ ਮੰਗਣਾ ਤਾਂ ਭੁੱਲੇ ਜਾਂਦੇ ਆ, ਆਪਣੇ ਆਪ ਦੇ ਦਿੰਦੇ ਆ।
ਉਹਨਾਂ ਨੂੰ ਇਹ ਦੇਖੀ ਜਾਂਦਾ ਖੜ ਖੜ ਕੇ, ਮੰਗਣਾ ਭੁੱਲੇ ਜਾਂਦਾ। ਉਹ ਫਿਰ ਆਪਣੇ ਆਪ ਯ- ਯਾਦ ਕਰਾਉਂਦੇ, ਜਦੋਂ ਉੱਥੋਂ ਤੋਂ ਨਿਕਲਦੇ ਆ ਬਾਹਰ ਆਉਂਦੇ ਆ, ਫਿਰ ਆਪਣੇ ਆਪ ਯਾਦ ਹੁੰਦਾ, ਉਹ ਯਾਰ ਆਹ ਕਹਿਣਾ ਤਾਂ ਉੱਥੇ ਮੇਰੇ ਤੋਂ ਕਹਿਓ ਨਹੀਂ ਹੋਇਆ।
ਹਾਂਜੀ ਹਾਂ।
ਉਹ ਆਪੇ ਆਸ਼ੀਰਵਾਦ ਦਿੰਦੇ ਵੀ ਕਹਿ ਤਾ, ਮੈਂ ਸਮਝ ਗਿਆ ਤੇਰੀ ਗੱਲ ਨੂੰ।
ਵਾਹ ਜੀ ਵਾਹ, ਵਾਹ ਜੀ ਵਾਹ।
ਤੋਂ ਮੈਂ ਵੀ ਮੇਰੇ ਕੋਲ ਛੇਵੀਂ ਵਾਰ ਚੱਲਿਆ ਅੱਜ, ਚੱਲਿਆ ਸੰਗਤ ਨਾਲ, ਇੱਕ ਵਾਰੀ ਇਹਨਾਂ ਨਾਲ ਗੱਡੀ 'ਚ ਗਿਆ, ਬਾਕੀ ਪੰਜ ਵਾਰੀ ਫਿਰ ਮੈਂ ਸਾਰੀ ਸੰਗਤ ਨਾਲ ਹੀ ਗਿਆ।
ਅੱਛਾ ਜੀ। ਹਾਂਜੀ, ਬਹੁਤ ਵਧੀਆ ਜੀ।
ਐਤਕੀ ਇਸ ਵਾਰੀ ਵੀ ਆਪਣੇ ਆਪ ਬੁਲਾਇਆ, ਹਾਲਾਂਕਿ ਮੇਰਾ ਕੋਈ ਪ੍ਰੋਗਰਾਮ ਨਹੀਂ ਸੀਗਾ।
ਹਾਂਜੀ ਹਾਂਜੀ।
ਕਤੂਰੀਆ ਸਾਹਿਬ ਨੇ ਫੋਨ ਕਰਿਆ, ਕਹਿੰਦੇ ਤੁਹਾਡੀ ਟਿਕਟ ਬੁੱਕ ਹੋ ਗਈ ਜੀ। ਮੈਂ ਕਿਹਾ ਜੀ ਚਲੋ ਠੀਕ ਆ, ਚੱਲਦੇ ਆ ਫਿਰ।
ਅੱਛਾ ਜੀ, ਚੱਲਦੇ ਆ। ਹਾਂਜੀ ਹਾਂਜੀ
ਜਦੋਂ ਬਾਬਾ, ਕਿਉਂਕਿ ਬਾਬਾ ਆਪ ਤਾਂ ਜਾ ਨਹੀਂ ਹੁੰਦਾ, ਉਹ ਆਪ ਆ ਕੇ ਲੈ ਕੇ ਜਾਂਦੇ ਆ ਘਰ ਤੋਂ, ਆਪ ਸਪੈਸ਼ਲ ਘਰ ਆਉਂਦੇ ਆ ਕਹਿਣ, ਕਿਸੇ ਵੀ ਰੂਪ ਜਾ ਕੇ ਕਹੇ ਵੀ ਚਲੋ ਮੇਰੇ ਨਾਲ, ਤਾਂ ਜਾ ਹੁੰਦਾ, ਅਦਰਵਾਈਜ਼ ਜਾ ਜਾ ਨਹੀਂ ਸਕਦਾ ਉੱਥੇ ਕੋਈ ਵੀ ਬਿਨਾਂ ਬੁਲਾਵੇ ਤੋਂ।
ਹਾਂਜੀ ਹਾਂਜੀ। ਆਪ ਆ ਕੇ ਲੈ ਕੇ ਬਿਲਕੁਲ ਜੀ ਬਿਲਕੁਲ। ਹਾਂਜੀ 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 ਹਾਂ।
ਉਹ ਖੁਦ ਤੁਹਾਡੇ ਘਰ ਆਉਂਗੇ, ਤੁਹਾਨੂੰ ਨਾਲ ਲੈ ਕੇ ਜਾਊਂਗੇ, ਚੱਲ ਦੋਸਤ ਚੱਲੀਏ।
ਚੱਲੀਏ।
ਉਹ ਨਹੀਂ ਜਾਂਦਾ ਬੰਦਾ।
ਹਾਂ, ਉਹ ਤਾਂ ਹੈ ਹੀ ਹੈ ਜੀ।
ਜਦੋਂ ਮੈਂ ਪਹਿਲੀ ਵਾਰ ਗਿਆ, ਮੈਂ ਮੰਦਿਰ ਦੇ ਮੂਹਰੇ ਲੰਘਿਆ, ਮੈਂ ਜਾਂਦੇ ਗਿਆ, ਯਾਰ ਬਾਬਾ ਮੈਨੂੰ ਵੀ ਬੁਲਾ ਲਾ।
ਹਾਂਜੀ ਹਾਂਜੀ।
ਅੱਧੇ ਘੰਟੇ ਬਾਅਦ ਮੈਨੂੰ ਫੋਨ ਆ ਗਿਆ ਵੀ ਤੁਹਾਡੀ ਟਿਕਟ ਬੁੱਕ ਹੋ ਗਈ।
ਅੱਛਾ ਜੀ, ਅੱਛਾ ਜੀ।
ਕਤੂਰੀਆ ਸਾਹਿਬ ਦਾ ਫੋਨ ਆ ਗਿਆ ਵੀ ਤੁਹਾਡੀ ਟਿਕਟ ਬੁੱਕ ਹੋ ਗਈ, ਤਿਆਰ ਰਹੋ।
ਜੀ, ਵਾਹ ਜੀ ਵਾਹ, ਵਾਹ ਜੀ।
ਬਲਕਿ ਇਹ ਹੈਰਾਨ ਰਹਿ ਗਏ ਵੀ ਆਹ ਕਿਆ ਹੋਇਆ। ਮੈਂ ਕਿਹਾ ਯਾਰ ਮੈਂ ਤਾਂ ਵੈਸੇ ਜਾਂਦੇ ਜਾਂਦੇ ਬਾਬੇ ਨੂੰ ਕਹਿੰਦਾ, ਬਾਬਾ ਨਾਲੇ ਆ ਗਏ।
ਹਾਂਜੀ।
ਹੁਣ ਜਿਸ ਟਾਈਮ ਮੈਂ ਪਿਛਲੀ ਵਾਰੀ ਆਇਆ, ਬਾਬਾ ਮੇਰੇ ਅੰਗ ਸੰਗ ਨਾਲੇ ਆਇਆ ਮੇਰੇ ਨਾਲ,
ਅੱਛਾ ਜੀ।
ਪਰ ਮੈਨੂੰ ਸਾਕਸ਼ਾਤ ਐਂ ਲੱਗਦਾ ਸੀ ਬਾਬਾ ਮੇਰੇ ਨਾਲ ਬੈਠੇ, ਘਰ ਤੱਕ ਮੇਰੇ ਨਾਲ ਗਏ ਆ।
ਨਾਲ ਬੈਠੇ ਆ। ਵਾਹ ਜੀ ਵਾਹ।
ਹੁਣ ਵੀ ਕੋਈ ਪ੍ਰੋਗਰਾਮ ਨਹੀਂ ਸੀਗਾ ਜਾਣ ਦਾ, ਇਸ ਵਾਰੀ ਵੀ ਕਤੂਰੀਆ ਸਾਹਿਬ ਨੇ ਨਾ ਕਰਤੀ, ਕਹਿੰਦੇ ਵੀ ਨਹੀਂ ਸੀਟ ਨਹੀਂ ਹੈ।
ਹਾਂਜੀ। ਅੱਛਾ ਜੀ। ਹਾਂਜੀ
ਫਿਰ ਪਤਾ ਨਹੀਂ ਜਦੀ ਹਾਂ ਕਰਦੀ, ਕਹਿੰਦੇ ਜੀ ਚਲੋ ਤੁਹਾਡੀ ਤਾਂ ਸੀਟ ਬੁੱਕ ਆ।
ਹਾਂਜੀ,
ਫਿਰ ਦੱਸਿਆ ਵੀ ਉਹਨਾਂ ਦੀ ਕਿਰਪਾ ਤਾਂ ਜਾ ਹੁੰਦਾ, ਨਹੀਂ ਨਾ ਕੋਈ ਜਾਵੇ ਨਾ ਕੋਈ ਆਵੇ, ਉਹ ਆਪ ਤੁਹਾਨੂੰ ਘਰ ਤੋਂ ਲੈਣ ਆਉਂਦੇ ਆ।
ਬਿਲਕੁਲ ਜੀ। ਹਾਂਜੀ ਹਾਂ।
ਹੈ।
ਬਸ ਆਹੀ ਕੁਝ ਕਹਿ ਸਕਦਾ ਵੀ ਉਹਨਾਂ ਦੇ ਦਰਸ਼ਨ ਕਰਕੇ ਬਸ ਸਵਰਗ ਮਿਲ ਜਾਂਦਾ।
ਹਾਂਜੀ ਹਾਂਜੀ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਮੇਰਾ ਸੁਰਿੰਦਰ ਕੁਮਾਰ, ਦਸੂਹੇ ਤੋਂ।
ਜੀ, ਕਿੱਥੋਂ ਆਏ ਤੁਸੀਂ? ਦਸੂਏ ਤੋਂ। ਦਸੂਏ ਤੋਂ ਪਹਿਲਾਂ ਤੁਸੀਂ ਕੁਰਾਲੀ ਆਏ ਹੋ, ਹੁਣ ਖਾਟੂ ਸ਼ਾਮ ਦੀ ਯਾਤਰਾ ਜਾ ਰਹੀ ਹੈ।
ਹਾਂਜੀ, ਜਾ ਰਹੇ ਜੀ। ਅਗਲੀ ਪਹਿਲਾਂ ਵੀ ਆਏ ਸੀ।
ਅੱਛਾ ਜੀ,
ਹਾਂਜੀ, ਦੂਜੀ ਵਾਰੀ ਫੇਰ ਜਾ ਰਹੇ ਆ। ਫੈਮਿਲੀ ਮੇਰੀ ਤਿੰਨ ਚਾਰ ਵਾਰ ਚਾਰ ਵਾਰੀ ਜਾ ਆਈ ਹੈ।
ਓਕੇ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਚੰਗੇ, ਅੱਗੇ ਨਾਲੋਂ ਸੌਖੇ ਆ।
ਕਿਵੇਂ ਲੱਗ ਰਿਹਾ ਫਿਰ ਤੁਹਾਨੂੰ? ਅੱਛਾ ਜੀ, ਓਕੇ।
ਹਾਂਜੀ, ਬਾਬੇ ਦੀ ਪੂਰੀ ਮਿਹਰ ਹੈ।
ਦਰਸ਼ਨ ਖੁੱਲੇ ਹੋ ਜਾਂਦੇ ਆ ਉੱਥੇ ਜਾ ਕੇ ਜੀ?
ਹਾਂਜੀ ਹਾਂਜੀ, ਖੁੱਲ੍ਹੇ ਦਰਸ਼ਨ ਹੁੰਦੇ ਜੀ।
ਓਕੇ। ਤੁਹਾਡਾ ਕੀ ਨਾਂ ਹੈ?
ਜੈ ਸ਼੍ਰੀ ਸ਼ਾਮ। ਵੰਦਨਾ।
ਦਸੂਏ ਤੋਂ ਆਏ ਤੁਸੀਂ ਜੀ।
ਹਾਂਜੀ, ਦਸੂਏ ਤੋਂ।
ਪਹਿਲਾਂ ਕਿੰਨੀ ਵਾਰ ਆਏ ਆ
ਪਹਿਲਾਂ ਚੌਥੀ ਵਾਰ ਚੱਲੇ ਆ ਇਹਨਾਂ ਦੇ ਨਾਲ ਹੀ।
ਇੱਥੇ? ਦਸੂਏ ਤੋਂ ਕੁਰਾਲੀ ਆ ਕੇ ਹੀ ਜਾਂਦੇ ਆ ਫਿਰ ਤੁਸੀਂ?
ਹਾਂਜੀ, ਫਸਟ ਟਾਈਮ ਵੀ ਇਹਨਾਂ ਨਾਲ ਗਏ ਸੀ, ਚੌਥੀ ਵਾਰ ਚੱਲੇ ਆ ਹੁਣ।
ਅੱਛਾ ਜੀ, ਕਿਵੇਂ ਲੱਗਦਾ ਫਿਰ ਤੁਹਾਨੂੰ?
ਬਹੁਤ ਵਧੀਆ, ਤਾਂ ਹੀ ਤਾਂ ਜਾਂਦੇ ਆ, ਚੌਥੀ ਵਾਰ ਚੱਲੇ ਆ।
ਬਹੁਤ ਵਧੀਆ ਲੱਗਦਾ। ਹਾਂਜੀ ਹਾਂਜੀ ਹਾਂਜੀ।
ਭਾਜੀ ਨੂੰ ਮੈਂ ਕਿਹਾ ਹੋਇਆ ਕਿ ਜਦ ਵੀ ਜਾਂਦੇ ਹੋ, ਸਭ ਤੋਂ ਪਹਿਲਾਂ ਸਾਨੂੰ ਕਾਲ ਕਰ ਦਿਆ ਕਰੋ। ਹਜੇ ਨੈਕਸਟ ਮੰਥ ਦੀਆਂ ਵੀ ਚਾਰ ਟਿਕਟਾਂ ਮੈਂ ਐਡਵਾਂਸ ਹੀ ਬੁੱਕ ਕਰਵਾਈਆਂ ਹੋਈਆਂ।
ਅੱਛਾ ਜੀ, ਤੁਹਾਨੂੰ ਇੱਥੋਂ ਕਾਲ ਜਾਂਦੀ ਆ।
ਹਾਂਜੀ। ਹਾਂਜੀ, ਕਾਲ ਜਾਂਦੀ ਹੈ। ਅਗਲੇ ਮੰਥ ਦੀ ਵੀ ਹੋ ਗਈਆਂ ਹੋਈਆਂ ਸਾਡੀਆਂ ਸਿਲੈਕਟ ਟਿਕਟਾਂ ਬੁੱਕ।
ਜਿਹੜਾ ਪਹਿਲਾਂ ਦਾ ਐਕਸਪੀਰੀਅੰਸ ਹੈ ਤੁਹਾਡਾ ਕਿਵੇਂ ਰਿਹਾ ਫਿਰ ਉਹ?
ਬਹੁਤ ਵਧੀਆ ਸੀਗਾ, ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ ਰਿਹਾ। Thank you. Radhe Radhe.
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਰਾਧੇ ਰਾਧੇ ਜੀ।
ਬੇਟਾ ਕਿੱਧਰ ਚੱਲੇ ਅੱਜ ਫਿਰ?
ਸਮਕਸ਼ ਜੋਸ਼ੀ। ਖਾਟੂ ਸ਼ਾਮ ਜੀ ਦੇ।
ਖਾਟੂ ਸ਼ਾਮ। ਪਹਿਲਾਂ ਕਦੇ ਗਏ ਆ?
ਨਾ ਜੀ।
ਨਾ ਜੀ, ਦੂਰ ਬਹੁਤ ਹੈ ਕਹਿੰਦੇ।
ਹਾਂਜੀ।
ਹੈਂ, ਥੱਕ ਤਾਂ ਨਹੀਂ ਜਾਊਂਗਾ?
ਹਾਂਜੀ। ਨਾ ਨਾ।
ਅੱਛਾ, ਕੋਈ ਗੱਲ ਨਹੀਂ ਜੇ ਥੱਕ ਗਿਆ ਹੈ।
ਹਾਂਜੀ।
ਠੀਕ ਹੈ। ਬੋਲੋ ਖਾਟੂ ਨਰੇਸ਼ ਕੀ ਜੈ।
ਜੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਮਨਜਿੰਦਰ ਜੋਸ਼ੀ ਜੀ।
ਜੀ, ਸੋ ਜੋਸ਼ੀ ਸਾਹਿਬ, ਅੱਜ ਤੁਸੀਂ ਖਾਟੂ ਸ਼ਾਮ ਦੀ ਯਾਤਰਾ 'ਤੇ ਚੱਲੇ ਹੋ, ਕਿੰਨੀ ਕੁ ਵਾਰ ਪਹਿਲਾਂ ਜਾ ਚੁੱਕੇ ਹੋ?
ਫਸਟ ਟਾਈਮ ਹੈ ਜੀ।
ਫਸਟ ਟਾਈਮ ਹੈ, ਪਹਿਲੀ ਵਾਰ ਬੁਲਾਇਆ, ਸੋ ਬੁਲਾਵਾ ਆ ਗਿਆ ਤੁਹਾਨੂੰ, ਚੱਲੇ ਆ ਜੀ।
ਹਾਂਜੀ ਹਾਂਜੀ, ਬਾਬਾ ਜੀ ਪਹਿਲੀ ਵਾਰ ਬੁਲਾਇਆ ਜੀ। ਹਾਂਜੀ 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 ਹਾਂਜੀ।
ਸੋ ਕਿਵੇਂ ਲੱਗ ਰਿਹਾ, ਐਕਸਾਈਟਮੈਂਟ ਕਿੰਨੀ ਕੁ ਹੋ ਰਹੀ ਆ?
ਬਹੁਤ ਜ਼ਿਆਦਾ ਐਕਸਾਈਟਮੈਂਟ ਆ, ਮੈਂ ਅੱਖਾਂ ਨਾਲ ਹੀ ਬਿਆਨ ਨਹੀਂ ਕਰ ਸਕਦਾ ਉਹਨੂੰ, ਯਾਨੀ ਕਿ ਨਾ।
ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਯਾਤਰਾ ਤੁਹਾਡੀ ਸਫਲ ਰਹੇ।
ਠੀਕ ਹੈ ਜੀ, ਜੈ। ਹਾਂਜੀ, thank you ਜੀ।
ਰਾਧੇ ਰਾਧੇ।
ਰਾਧੇ ਰਾਧੇ ਜੀ, ਰਾਧੇ।
ਕੀ ਨਾਮ ਹੈ ਜੀ ਤੁਹਾਡਾ?
ਲੀਜ਼ਾ ਪਾਠਕ।
ਜੀ। ਸੋ ਖਾਟੂ ਸ਼ਾਮ ਦੀ ਯਾਤਰਾ ਜਾ ਰਹੀ ਹੈ, ਬੱਸ ਵੀ ਬਿਲਕੁਲ ਤਿਆਰ ਖੜੀ ਹੈ ਤੇ ਤੁਸੀਂ ਵੀ ਬੈਠਣ ਲਈ ਬਿਲਕੁਲ ਤਿਆਰ ਹੈ। ਕਿੰਨੀ ਕੁ ਐਕਸਾਈਟਮੈਂਟ ਹੋ ਰਹੀ ਹੈ ਤੁਹਾਨੂੰ?
ਐਕਸਾਈਟਮੈਂਟ ਤਾਂ ਬਹੁਤ ਹੈ ਜੋ ਪਹਿਲੀ ਵਾਰੀ ਬਾਬਾ ਜੀ ਨੇ ਬੁਲਾਇਆ।
ਅੱਛਾ ਜੀ, ਪਹਿਲੀ ਵਾਰ ਜਾ ਰਹੇ ਹੋ।
ਹਾਂਜੀ।
ਇਸ ਤੋਂ ਇਲਾਵਾ ਯਾਤਰਾ ਕੋਈ ਹੋਰ ਕੀਤੀ ਹੋਣੀ ਆ?
ਹਾਂਜੀ, ਵਰਿੰਦਾਵਨ ਦੀ ਕੀਤੀ ਹੈ, ਬਾਕੀ ਦੇਵੀ ਦੇਵਤਿਆਂ ਦੀ ਬਹੁਤ ਕੀਤੀ ਹੋਈ ਹੈ, ਪਰ ਬਾਬਾ ਜੀ ਦੇ ਪਹਿਲੀ ਵਾਰੀ ਚੱਲੇ।
ਬਾਬਾ ਜੀ ਦੇ ਪਹਿਲੀ ਵਾਰ ਚੱਲੇ।
ਹਾਂਜੀ।
ਪਹਿਲਾਂ ਜਦੋਂ ਗਏ ਆ ਤੁਸੀਂ ਸੰਗਤ ਦੇ ਨਾਲ ਗਏ ਆ ਜਾਂ ਫੈਮਿਲੀ ਨਾਲ?
ਨਹੀਂ, ਫੈਮਿਲੀ ਨਾਲ ਨਹੀਂ ਗਏ।
ਫੈਮਿਲੀ ਨਾਲ।
ਹਾਂਜੀ।
ਸੋ ਅੱਜ ਇਹ ਯਾਤਰਾ ਸੰਗਤ ਦੇ ਨਾਲ ਜਾ ਰਹੀ ਹੈ, ਫਿਰ ਕਿਵੇਂ ਲੱਗੂਗਾ?
ਸੋ ਬਹੁਤ ਅੱਛਾ ਲੱਗੇਗਾ, ਪਹਿਲੀ ਵਾਰੀ ਸੰਗ ਨਾਲ ਜਾ ਰਹੇ ਹਾਂ ਤਾਂ ਦੇਖਦੇ ਹਾਂ ਫਸਟ ਟਾਈਮ ਕਿਸ ਤਰ੍ਹਾਂ ਦਾ ਲੱਗਦਾ ਹੈ। ਹਾਲੇ ਤਾਂ ਸਾਡੀ ਜਰਨੀ ਹੈ, ਬਾਬਾ ਜੀ ਦੀ ਮਿਹਰ ਹੈ ਤੇ ਕਿਸ ਤਰ੍ਹਾਂ ਜਾਏਂਗੇ ਅਸੀਂ।
ਹਾਂਜੀ ਹਾਂਜੀ।
ਹਾਂਜੀ।
ਸੋ ਇਹ ਕੀਰਤਨ ਵੀ ਕਰਦੇ ਜਾਂਦੇ ਹੁੰਦੇ ਆ ਨਾਲ ਦੀ ਨਾਲ ਜੀ।
ਹਾਂਜੀ, ਜ਼ਰੂਰ ਜੀ।
ਸੋ ਤੁਸੀਂ ਵੀ ਕਰੋਗੇ ਕੀਰਤਨ?
ਜ਼ਰੂਰ ਜੀ, <laughs> ਮੌਕਾ ਮਿਲਿਆ ਤਾਂ ਜ਼ਰੂਰ।
ਜੀ ਜੀ।
ਠੀਕ ਹੈ, ਰਾਧੇ ਰਾਧੇ ਜੀ, ਰਾਧੇ ਰਾਧੇ।
ਸੋ ਰਾਧੇ ਰਾਧੇ।
ਅੱਜ ਕਿੱਧਰ ਚੱਲੇ ਫਿਰ?
ਖਾਟੂ ਸ਼ਾਮ।
ਖਾਟੂ ਸ਼ਾਮ। ਬੈਗ ਬੂਗ ਟੰਗ ਲਿਆ ਪੂਰਾ?
ਹਾਂਜੀ ਹਾਂਜੀ।
ਓਕੇ, ਪਹਿਲਾਂ ਵੀ ਗਏ ਆ?
ਹਾਂਜੀ, ਪਹਿਲਾਂ ਵੀ ਗਏ ਹਾਂ ਬਹੁਤ ਵਾਰ।
ਬਹੁਤ ਵਾਰੀ। ਅੱਛਾ, ਕਿਸ ਤਰ੍ਹਾਂ ਆਪਣੀ ਫੈਮਿਲੀ ਨਾਲ ਗਏ ਆ?
ਫੈਮਿਲੀ ਨਾਲ ਵੀ ਗਏ ਹਾਂ, ਬੱਸ ਨਾਲ ਵੀ ਗਏ ਹਾਂ।
ਬੱਸ ਨਾਲ ਵੀ ਗਏ ਆ। ਬੱਸ ਨਾਲ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਸੀ?
ਵਧੀਆ, ਐਨ ਮਜ਼ਾ ਆਉਂਦਾ ਜਾਂਦੇ ਜਾਂਦੇ, ਬੋਰ ਨਹੀਂ ਹੁੰਦੇ।
ਮਜ਼ਾ ਆਉਂਦਾ। ਓਕੇ, ਕੀਰਤਨ ਵੀ ਕਰਦੇ ਜਾਂਦੇ ਆ?
ਹਾਂਜੀ ਹਾਂਜੀ।
ਓਕੇ, ਖਾਣ ਪੀਣ ਦਾ ਵੀ ਉੱਥੇ ਹੀ ਹੁੰਦਾ ਸਾਰਾ?
ਹਾਂਜੀ, ਐਨ ਸਵਾਦ ਐਨ ਮਜ਼ਾ ਆਉਂਦੇ ਆ।
ਵਾਹ ਯਾਰ। ਓਕੇ, ਤੁਹਾਡਾ ਕੀ ਨਾਮ ਬੇਟਾ?
ਈਸ਼ਾ।
ਤੁਸੀਂ ਪਹਿਲੀ ਵਾਰ ਚੱਲੇ?
ਨਹੀਂ ਜੀ।
ਹਾਂਜੀ।
ਅਸ ਮੈਂ ਵੀ ਕਾਫੀ ਵਾਰ ਗਈ ਹਾਂ।
ਕਾਫੀ ਵਾਰ ਗਏ ਆ।
ਹਾਂਜੀ।
ਅੱਛਾ, ਕਿਸ ਤਰ੍ਹਾਂ ਲੱਗਦਾ ਵੀ ਉੱਥੇ ਜਾ ਕੇ?
ਬਹੁਤ ਵਧੀਆ।
ਬਹੁਤ ਵਧੀਆ ਲੱਗਦਾ।
ਹਾਂਜੀ।
ਓਕੇ, ਖੁੱਲ੍ਹੇ ਦਰਸ਼ਨ ਹੋ ਜਾਂਦੇ ਆ ਖਾਟੂ ਸ਼ਾਮ ਜੀ ਦੇ।
ਹਾਂਜੀ।
ਓਕੇ, ਸੋ ਦੂਰ ਤਾਂ ਕਾਫੀ ਹੈ ਕਹਿੰਦੇ,
ਹਾਂਜੀ।
ਪਰ ਲੱਗਦਾ ਤੁਹਾਨੂੰ ਦੂਰ?
ਨਹੀਂ।
ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਪਹੁੰਚ ਜਾਂਦੇ ਆ।
ਹਾਂਜੀ।
ਸੋ ਕਿੰਨੀ ਕੁ ਐਕਸਾਈਟਮੈਂਟ ਹੈ ਹੁਣ?
ਬਹੁਤ।
ਬਹੁਤ ਜ਼ਿਆਦਾ। Thank you. Radhe Radhe ਜੀ।
Radhe Radhe.
ਵਿੱਕੀ ਕਥੂਰੀਆ ਜੀ, ਜੋ ਅੱਜ ਇਹ ਤੁਹਾਡੀ ਦਸਵੀਂ ਬੱਸ ਯਾਤਰਾ ਹੈ ਖਾਟੂ ਸ਼ਾਮ ਧਾਮ ਤੇ ਤੁਸੀਂ ਜਾ ਰਹੇ ਹੋ, ਕਹਿੰਦੇ ਕੰਮ ਬੜਾ ਔਖਾ ਕਰਨਾ, ਮੂਹਰੇ ਹੋ ਕੇ ਕੰਮ ਹੈ ਜਿਹੜਾ, ਸੰਗਤ ਨੂੰ ਜੋੜਨਾ ਬੜਾ ਮੁਸ਼ਕਲ ਵੀ ਹੁੰਦਾ ਤੇ ਇੱਕ ਇਹ ਪੁੰਨ ਦਾ ਵੀ ਕੰਮ ਹੈ ਜੋ ਤੁਸੀਂ ਧਰਮ ਦੇ ਨਾਲ ਜੋੜਦੇ ਹੋ।
ਬੋਲੋ ਹਾਰੇ ਕੇ ਸਹਾਰੇ ਕੀ। ਸਭ ਤੋਂ ਪਹਿਲਾਂ ਬੜੀ ਖੁਸ਼ੀ ਦੀ ਗੱਲ ਹੈ, ਸ਼੍ਰੀ ਸ਼ਿਆਮ ਪ੍ਰੇਮੀ ਮੰਡਲ ਕੁਰਾਲੀ ਵੱਲੋਂ ਦਸਵੀਂ ਬੱਸ ਯਾਤਰਾ ਜਾ ਰਹੀ ਹੈ ਜੀ,
ਜੀ।
ਔਰ ਗਿਆਰ੍ਹਵੀਂ ਬੱਸ ਯਾਤਰਾ ਜਾਏਗੀ ਇੱਕੀ ਸਤੰਬਰ ਨੂੰ। ਉਸ ਦੀ ਖੁਸ਼ੀ ਦੇ ਵਿੱਚ ਸਿਰਫ ਸੰਗਤ ਕੋਲੋਂ ਸਤਾਰਾਂ ਸੌ ਰੁਪਏ ਲਿਆ ਜਾਏਗਾ ਜੀ।
ਹਾਂਜੀ। ਅੱਛਾ ਜੀ।
ਖਾਣਾ ਪੀਣਾ, ਕਮਰੇ, ਰਹਿਣਾ ਸਹਿਣਾ ਵਿੱਚ ਹੋਏਗਾ ਜੀ।
ਹਾਂਜੀ।
ਗਿਆਰ੍ਹਵੀਂ ਬੱਸ ਦੀ ਖੁਸ਼ੀ ਦੇ ਉਪਲਕਸ਼ ਵਿੱਚ ਜੀ ਇਸ ਬੱਸ ਦੀ ਸਹਿਯੋਗ ਰਾਸ਼ੀ ਹੈ ਜੀ ਦੋ ਹਜ਼ਾਰ ਰੁਪਏ।
ਜੀ। ਅੱਛਾ ਜੀ। ਸੋ ਤੁਸੀਂ ਇੰਨੀ ਕੁ ਰਕਮ ਦੇ ਵਿੱਚ ਮਤਲਬ ਕਿ ਕਿਸ ਤਰ੍ਹਾਂ ਐਡਜਸਟਮੈਂਟ ਕਰਦੇ ਹੋ?
ਸੁਣੋ ਧੀਮਾਨ ਸਾਹਿਬ, ਸਭ ਤੋਂ ਪਹਿਲਾਂ ਸ਼ਾਮ ਬਾਬਾ ਜਿਸ ਸੰਗਤ ਆਪਣੇ ਸੇਵਾਦਾਰ ਨੂੰ ਬੁਲਾਉਂਦਾ ਹੈ, ਉਹਨੂੰ ਖਰਚਾ ਭੇਜਦਾ ਪਹਿਲਾਂ, ਫਿਰ ਆਪਣੀ।
ਕਿ ਇਹ ਬਹੁਤ ਵੱਡਾ ਦਾਨ ਪੁੰਨ ਦਾ ਕੰਮ ਵੀ ਹੈ ਜੋ ਧਰਮ ਦੇ ਨਾਲ ਜੋੜਨਾ।
ਇਹ ਇੱਕ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਦਾ ਉਪਰਾਲਾ ਹੈ ਜੀ। ਜਿੰਨੀ ਦੇਰ ਤੱਕ ਸ਼ਾਮ ਬਾਬਾ ਨੇ ਸੇਵਾ ਲੈਣੀ ਹੈ ਉਹ ਲਊਗਾ ਜੀ, ਅਸੀਂ ਸੇਵਾ ਕਰਦੇ ਰਹਾਂਗੇ ਜੀ।
ਜੀ, ਵਾਹ ਜੀ ਵਾਹ। ਸੋ ਇਸ ਤਰ੍ਹਾਂ ਹੀ ਕਿਰਪਾ ਰਹੇ ਤੁਹਾਡੇ ਤੇ
ਸਾਡੇ ਕਿਰਪਾ ਰਹੇ ਮਹਾਰਾਜ ਜੀ, ਸ਼ਾਮ ਬਾਬਾ ਦੀ ਕਿਰਪਾ ਰਹੇ ਸ਼ਾਮ ਪ੍ਰੇਮੀ ਮੰਡਲ ਉੱਪਰ ਜੀ।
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 ਸੋ ਰਾਜਨ ਜੀ, ਕੀ ਕਹਿਣਾ, ਇਹ ਬੜੀ ਅਪਾਰ ਕਿਰਪਾ ਹੈ ਤੁਹਾਡੇ ਜਿਹੜਾ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਹੈ, ਇਸ ਤੇ ਇੱਕ ਖਾਟੂ ਸ਼ਾਮ ਜੀ ਦੀ ਅਪਾਰ ਕਿਰਪਾ ਜੋ ਕੁਰਾਲੀ ਸ਼ਹਿਰ ਦੇ ਵਿੱਚ ਮੰਦਿਰ ਵੀ ਬਣ ਗਿਆ ਖਾਟੂ ਸ਼ਾਮ ਜੀ ਦਾ।
ਪਹਿਲਾਂ ਹਾਰੇ ਕੇ ਸਹਾਰੇ ਕੀ ਜੈ, ਸ਼ਾਮ ਬਾਬਾ ਕੀ ਜੈ, ਤਿੰਨ ਬਾਂਧਾਰੀ ਕੀ ਜੈ। ਦੇਖੋ, ਜਿਹੜੀ ਅੱਜ ਬਾਬਾ ਜੀ ਦੀ ਕਿਰਪਾ ਹੋਈ ਹੈ, ਇਹ ਸਾਰੇ ਸ਼ਹਿਰ ਦੇ ਉੱਪਰ ਹੋਈ ਹੈ ਜੀ। ਅਤੇ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਵੱਲੋਂ ਇਹ ਦਸਵੀਂ ਬੱਸ ਸੇਵਾ ਜਾ ਰਹੀ ਹੈ ਅਤੇ ਅਗਲੀ ਮਹੀਨੇ ਗਿਆਰ੍ਹਵੀਂ ਬੱਸ ਸੇਵਾ ਦੀ ਵੀ ਤਿਆਰੀ ਹੈ ਜੀ। ਅਤੇ ਉਹ ਅਗਲੀ ਬੱਸ ਸਤਾਰਾਂ ਸੌ ਰੁਪਈਏ ਪਰ ਮੈਂਬਰ ਦੀ ਸੇਵਾ ਲੱਗੀ ਹੈ ਅਤੇ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਅਤੇ ਇੱਦਾਂ ਹੀ ਹਰ ਮਹੀਨੇ ਸੇਵਾ ਕਰਦਾ ਰਹੇਗਾ ਜੀ। ਅਤੇ ਜਿਵੇਂ ਬਾਬਾ ਜੀ ਕਿਰਪਾ ਹੋਏਗੀ ਅਤੇ ਕੁਰਾਲੀ ਤੋਂ ਖਾਟੂ ਧਾਮ ਬੱਸ ਯਾਤਰਾ ਇੱਦਾਂ ਹੀ ਜਾਵੇਗੀ।
ਜੀ।
ਬੋਲੋ ਜੈ ਸ਼੍ਰੀ ਸ਼ਾਮ, ਹਾਰੇ ਕੇ ਸਹਾਰੇ ਕੀ ਜੈ।
ਦੀ ਯਾਤਰਾ ਹੈ,
ਦੇਖੋ ਜੀ, ਹੁਣ ਸ਼ਨੀਵਾਰ ਦਿਨ ਚੌਵੀ ਤਾਰੀਖ ਲਗਭਗ ਢਾਈ ਵੱਜ ਚੁੱਕੇ ਨੇ।
ਹਾਂਜੀ।
ਅਸੀਂ ਅਰਲੀ ਮਾਰਨਿੰਗ ਦੋ ਵਜੇ ਕਰੀਬ ਖਾਟੂ ਸ਼ਾਮ ਪਹੁੰਚ ਜਾਵਾਂਗੇ ਜੀ।
ਜੀ।
ਉੱਥੇ ਬਾਬਾ ਦੇ ਦਰਸ਼ਨ ਕਰਾਂਗੇ, ਉੱਥੋਂ ਨਾਸ਼ਤਾ ਪਾਣੀ ਕਰਕੇ ਸਾਲਾਸਰ ਲਈ ਆਵਾਂਗੇ ਜੀ।
ਜੀ।
ਤੇ ਕੱਲ੍ਹ ਸ਼ਾਮੀ ਆਪਾਂ ਸਾਲਾਸਰ ਵਾਪਸੀ ਤੋਂ ਬਾਅਦ ਸੈਲਫੀ ਪੁਆਇੰਟ ਜ਼ਰੂਰ ਦਿਖਾਵਾਂਗੇ ਜੀ ਸੰਗਤ ਨੂੰ, ਜਿਹੜਾ ਕਿ ਬੜਾ ਰਾਈਡਰ ਹੈ, ਊਂਟ ਹੈ ਜੀ।
ਅੱਛਾ ਜੀ। ਊਂਠ ਊਂਠ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਵੀ ਤੁਸੀਂ ਤੁਸੀਂ ਘੋੜਿਆਂ ਦੀ ਸਵਾਰੀ ਵੀ ਬਹੁਤ ਵਧੀਆ ਕਰਦੇ ਆ।
ਨਹੀਂ, ਮੈਂ ਤਾਂ ਪੈਰਾਗਲਾਈਡਿੰਗ ਵੀ ਕੀਤੀ ਹੈ ਉੱਥੇ ਜੀ ਬੜੀ।
ਹਾਂ, ਉਹ ਵੀ ਕੀਤੀ ਆ।
ਤੁਸੀਂ ਮੇਰੇ ਨਾਲ ਲਾਈਵ ਹੋ ਕੇ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ। ਸੋ ਜਦੋਂ ਤੁਸੀਂ ਊਂਠ ਤੇ ਬੈਠਦੇ ਆ, ਤੁਹਾਨੂੰ ਕੋਈ ਡਰ ਨਹੀਂ ਲੱਗਿਆ ਹੈਗਾ?
ਜਦੋਂ ਉਸ ਬਾਬਾ ਦੀ ਕਿਰਪਾ, ਡਰ ਕਿਸ ਚੀਜ਼ ਦਾ?
ਹਾਂਜੀ
ਜਦੋਂ ਬਾਬਾ ਦੀ ਕਿਰਪਾ, ਉਹ ਡਰ ਕਿਸ ਚੀਜ਼ ਦਾ ਜੀ?
ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ
ਰੇਗਿਸਤਾਨ ਵਿੱਚ ਚੱਲਦੀ ਊਂਠ ਹੈ ਜੀ। ਥੋੜ੍ਹਾ ਬਹੁਤਾ ਦੇਖੋ, ਭਜਨ, ਭੋਜਨ ਤੇ ਇਹ ਆਪਣਾ ਐਂਟਰਟੇਨਮੈਂਟ ਸਾਰਾ ਜ਼ਰੂਰੀ ਹੈ ਕੰਮ।
ਜੀ, ਬਿਲਕੁਲ ਜੀ ਬਿਲਕੁਲ।
ਸੰਗਤ ਲਈ ਭਜਨ ਵੀ ਜ਼ਰੂਰੀ ਹੈ, ਭੋਜਨ ਵੀ ਜ਼ਰੂਰੀ ਹੈ, ਐਂਟਰਟੇਨਮੈਂਟ ਵੀ ਜ਼ਰੂਰੀ ਹੈ ਜੀ।
ਵਾਹ ਜੀ ਵਾਹ, ਸੋ ਬਹੁਤ ਵਧੀਆ ਹੈ।
ਸ਼ਾਮ ਪਿਆਰੇ ਕੀ ਜੈ।
ਹਾਂਜੀ, ਰਾਧੇ ਰਾਧੇ ਜੀ।
राधे राधे जी।
क्या ਨਾਮ ਹੈ ਆਪਕਾ?
दीपक कुमार।
ਦੀਪਕ ਕੁਮਾਰ। ਸੋ ਦੀਪਕ ਕੁਮਾਰ ਜੀ, ਅੱਜ ਤੁਸੀਂ ਬਿਲਕੁਲ ਨਵੀਂ ਨਕੋਰ ਜਿਹੜੀ ਇਹ ਬੱਸ ਲੈ ਕੇ ਆਏ ਹੋ, ਸੋ ਪਹਿਲੀ ਵਾਰ ਇਹ ਬੱਸ ਸ਼ਾਇਦ ਲੈ ਕੇ ਜਾ ਰਹੇ ਹੋ ਤੁਸੀਂ?
हाँ जी, पहली बार जा रही है।
ਹਾਂਜੀ। ਸੋ ਖਾਟੂ ਸ਼ਾਮ ਤਾਂ ਤੁਸੀਂ ਯਾਤਰਾ ਤਾਂ ਬਹੁਤ ਲੈ ਜਾਂਦੇ ਹੋਣੇ ਆ।
ये बाबा ने सेवा के लोगों के दर्शन के लिए लगा रखा है, अपनी सेवा कर रहे हैं।
ਹਾਂਜੀ। ਓਕੇ।
और हम भी बाबा के बहुत बड़े भगत हैं।
ਅੱਛਾ ਜੀ, ਵਾਹ ਜੀ ਵਾਹ।
हाँ जी बिल्कुल, पैदल यात्रा भी करते हैं।
ਪੈਦਲ ਯਾਤਰਾ ਵੀ ਕਰਦੇ ਆ ਜੀ, ਬਹੁਤ ਵਧੀਆ ਗੱਲ ਹੈ ਜੀ।
हाँ जी, जो सेवा लगा रखी है बाबे ने वो पूरी कर रहे हैं बस।
ਹਾਂਜੀ, ਪੂਰੀ ਕਰ ਰਹੇ ਆ।
हाँ,
ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਜੋ ਤੁਸੀਂ ਅੱਜ ਸਾਰਥੀ ਬਣ ਕੇ ਮਤਲਬ ਇੰਨੀ ਸੰਗਤ ਨੂੰ ਨਾਲ ਲੈ ਕੇ ਜਾ ਰਹੇ ਹੋ।
ये कृपा है जी बाबे की, बहुत बड़ी।
ਹਾਂਜੀ, ਕਿਉਂਕਿ ਸਾਰੇ ਸੰਗਤ ਦਾ ਧਿਆਨ ਤੁਹਾਡੇ ਵੱਲ ਹੋਊਗਾ, ਹੈ ਨਾ ਜੀ?
हाँ जी, ये सेवा दी मौका बाबा ने दे रखा है जी, वो निभा रहे हैं, पंद्रह साल हो गए लगातार चल रहे हैं जी।
ਜੀ। ਅੱਛਾ ਜੀ, ਵਾਹ ਜੀ ਵਾਹ। ਸੋ ਇਹ ਬ- ਬੱਸ ਬਿਲਕੁਲ ਨਵੀਂ ਆ ਅੱਜ, ਹੈ ਨਾ ਜੀ?
हाँ जी, हाँ बिल्कुल नवी है जी, पहला ही चक्कर है, यहीं से मुहूर्त है।
ਪਹਿਲੇ ਹੀ ਚੱਕਰ ਹੈ ਖਾਟੂ ਸ਼ਾਮ ਜੀ ਦਾ ਜੀ।
हाँ जी, खाटू श्याम यात्रा का है, पहला ही चक्कर है बाबा का।
ਓਕੇ, ਸੋ ਸ਼ੁਭ ਕਾਮਨਾਵਾਂ ਸਾਡੀਆਂ ਵੀ ਤੁਹਾਡੀ ਇਹ ਯਾਤਰਾ ਸਫਲ ਰਹੇ।
Thank you जी, धन्यवाद।
ਰਾਧੇ ਰਾਧੇ,
राधे राधे जी, जय श्री श्याम।
ਜੈ ਸ਼੍ਰੀ।
ਬਲਹਾਰੇ ਕੇ ਸਹਾਰੇ ਕੀ ਜੈ, ਖਾਟੂ ਨਰੇਸ਼ ਪਿਆਰੇ ਜੈ, ਬੋਲ ਬਾਂਕੇ ਬਿਹਾਰੀ ਲਾਲ ਕੀ ਜੈ, ਬਿਹਾਰੀ ਕੀ, ਬੋਲ ਸਾਚੇ ਦਰਬਾਰ ਕੀ ਜੈ, ਭੰਡਾਰੀ ਕੀ ਜੈ, ਨੀਲੇ ਘੋੜੇ ਵਾਲੇ ਕੀ ਜੈ।
ਜਦੋਂ ਮੈਂ ਮੱਖਣ ਨਾ ਦਿੱਤਾ, ਓਏ ਹੋਏ ਹੋਏ ਹੋਏ, ਉਹ ਜਦੋਂ ਮੈਂ ਮੱਖਣ ਨਾ ਦਿੱਤਾ, ਮੇਰਾ ਫੁੱਟ ਕੇ ਪਰਾਂਦਾ ਲੈ ਗਿਆ, ਚਾਕੀ ਚੋਂ ਮਧਾਣੀ ਲੈ ਗਿਆ, ਚਾਕੀ ਚੋਂ ਮਧਾਣੀ ਲੈ ਗਿਆ, ਚਾਕੀ ਚੋਂ ਮਧਾਣੀ ਲੈ ਗਿਆ।